ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਸ਼ੇਰੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਬਾਈ ਕੋਲੇ ਨਾ ਗਾਵਾਂ ਦੇ ਫਾਰਮ 'ਚ ਪਹੁੰਚੇ ਹੋਏ ਆ। ਇੱਕ ਤਾਂ ਵੱਛੀ ਆ ਬਾਈ ਕੋਲ ਵਿਕਾਊ ਪਹਿਲਾ ਸੂਆ ਤੇ ਇੱਕ ਦੂਜਾ ਸੂਆ ਝੋਟੀ ਆ ਤਾਜੀ ਸੂਈ। ਜੇ ਗੱਲ ਕਰ ਲਈਏ ਨਾ, ਪਸ਼ੂ ਦੋਨੀ ਤਾਜੇ ਸੂਏ ਨੇ। ਵੱਛੀ ਦੇ ਤਾਂ ਨਾਲ ਵੀ ਵੱਛੀ ਆ, ਬਾਈ ਕਹਿੰਦਾ ਟੌਪ ਦੇ ਸੀਮਨ ਦੀ ਆ, ਤੇ ਇਹਦੇ ਨਾਲ ਆ ਗਿਆ ਸੱਜਣੋ ਕੱਟਾ ਮੇਲ ਕਾਫ, ਇਹ ਵੀ ਚੰਗੇ ਸੀਮਨ ਦਾ। ਬਾਕੀ ਡਿਟੇਲ ਆ ਨਾ ਜਿਹੜੀ, ਉਹ ਬਾਈ ਨੂੰ ਪੁੱਛ ਲਾਂਗੇ ਤੇ ਜਿਹੜਾ ਰੇਟ ਆ, ਰੇਟ ਵੀ ਕੋਸ਼ਿਸ਼ ਰਹਿੰਦੀ ਆ ਵੀ ਵੀਡੀਓ ਦੇ ਵਿੱਚ ਹੀ ਕਰਾ ਦਈਏ। ਆ ਜਾ ਬਾਈ ਫਿਰ। ਹੋਰ ਕੀ ਹਾਲ ਆ ਜੀ?
ਹੋਰ ਠੀਕ ਹੈ ਜੀ, ਵਧੀਆ ਤੁਸੀਂ?
ਚੜ੍ਹਦੀ ਕਲਾ।
ਹਾਂਜੀ ਹਾਂ।
ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਹੈਗਾ ਕੁਲਦੀਪ ਸਿੰਘ ਜੀ।
ਹਾਂਜੀ।
ਨੰਬਰ ਹੈਗਾ ਜੀ 70097 43806।
ਹਾਂਜੀ। 700 43806।
97। ਹਾਂਜੀ।
ਝੋਟੀ ਤੋਂ ਕਰਦੀ ਸਟਾਰਟ ਫਿਰ।
ਹਾਂਜੀ, ਝੋਟੀ ਤੋਂ ਸਟਾਰਟ ਕਰ।
ਆ ਮਾਰ ਗੈਰੀ ਕੈਮਰਾ, ਵਜਨ ਵੁਜਨ ਆ ਗਿਆ ਫੁੱਲ ਤੇ ਤਾਜੀ ਸੂਈ ਆ, ਤਕਰੀਬਨ ਜੇਰ ਵੀ ਹਲੇ ਪੈਂਡਿੰਗ ਆ ਹਨਾ।
ਹਾਂਜੀ, ਹਜੇ ਅੱਧਾ ਘੰਟਾ ਹੋਇਆ ਜੀ ਸੂਈ ਨੂੰ।
ਠੀਕ ਹੈ, ਨਾਲ ਮੇਲ ਕਾਫ ਇਹਦੇ ਬਾਈ?
ਨਾਲ ਕੱਟਾ ਜੀ ਮੋਦੀ ਦਾ ਜੀ, LDF ਵਾਲੇ ਦਾ।
Modi ਦਾ। ਆ ਤੋਰੀ ਬਾਈ ਖੋਲ ਕੇ। ਨਾਲ ਆ ਗਿਆ ਮੋਦੀ ਦਾ ਮੇਲ ਕਾਫ, ਸੂਆ ਦੂਜਾ ਬਾਈ?
ਹਾਂਜੀ, ਓਰੀਜਨਲ ਦੂਜਾ ਸੂਆ ਜੀ।
ਆ ਸੂਆ ਬਾਈ ਕਹਿੰਦਾ ਓਰੀਜਨਲ ਦੂਜਾ। ਤੇ ਪਹਿਲਣ ਦਾ ਦੁੱਧ ਕਿੰਨਾ ਕਰਿਆ ਇਹਦਾ?
ਪਲੂਣ ਨੇ ਵੀਰੇ 16 ਕਿਲੋ ਤੋਂ 16.5 ਕਿਲੋ ਦੁੱਧ ਦਿੱਤਾ ਇਹਨੇ।
16 ਕਿਲੋ ਪਹਿਲਣ ਨੇ।
ਹਾਂਜੀ।
ਤੇ ਚਵਾਈ ਦੀ ਕਿਵੇਂ ਆ?
ਚਵਾਈ ਦੀ ਇੱਕ ਨੰਬਰ ਆ ਵੀਰੇ।
100 ਦੀ 100।
ਹਾਂਜੀ ਹਾਂ।
ਤੇ ਵਜਨ ਵੁਜਨ ਆ ਗਿਆ ਫੁੱਲ ਹਨਾ। ਐ ਨੂੰ ਲੈ ਚੱਲੀ ਚੋਬਰਾ, ਇੱਧਰ ਨੂੰ ਤੋਰਨੀ। ਤੇ ਚੜਾਈ ਵੀ ਫੁੱਲ ਆ ਤੇ ਵਜਨ ਵੀ ਫੁੱਲ ਆ। ਤੇ ਇੱਕ ਗੱਲ ਥੋੜੀ ਜ਼ਰੂਰ ਆ ਵੀ ਲੇਵੇ ਦੀ ਧੱਕ ਬਾਈ ਅੰਦਰ ਨੂੰ ਰੱਖਦੀ ਆ ਥੋੜੀ ਜਿਹੀ ਹਨਾ।
ਹਾਂ, ਉਹ ਇਹਦੀ ਥੋੜਾ ਜਿਹਾ ਮਾਂ ਦਾ ਵੀ ਇਦਾਂ ਹੀ ਤੇ ਜੀ ਲੇਵਾ।
ਠੀਕ ਆ ਗੱਲ,
ਉਹ ਦੁੱਧ ਪੱਖੋਂ ਵੀਰੇ ਇੱਕ ਨੰਬਰ।
ਠੀਕ ਆ ਗੱਲ। ਇੱਧਰਲੇ ਬੰਨੇ ਘੁਮਾ ਲੈ, ਐਂ ਨਾਲ ਨਾਲ ਲਿਆ ਆ। ਦੁੱਧ ਪੱਖੋਂ ਬਾਈ ਕਹਿੰਦਾ ਹੈਗੀ ਆ ਖਰੀ, ਕਿਉਂਕਿ ਭਲਬਾਦੀ ਥੋੜੀ ਬਹੁਤੀ ਪੈਰਾਂ ਨੂੰ ਵੀ ਪਾ ਰੱਖੀ ਆ, ਥੋੜਾ ਹੌਲੀ ਤੋਰਦੀ। ਤੇ ਵਜਨ ਵੁਜਨ ਆ ਗਿਆ ਫੁੱਲ। ਤੇ ਬਾਕੀ ਮੇਨ ਗੱਲ ਆ ਜਿਹੜੀ, ਥਣ ਦਾ ਸਾਈਜ਼ ਬਹੁਤ ਸੋਹਣਾ ਤੇ ਜਿਹੜਾ ਜੋਸ਼ ਆ, ਜੋਸ਼ ਵੀ ਝੋਟੀ ਨੇ ਥਣਾਂ ਤੇ ਸੱਜਣੋਂ ਫੁੱਲ ਮਾਰਿਆ ਵਿਆ। ਧੱਕ ਲੇਵੇ ਦੀ ਅੰਦਰਲੇ ਬੰਨੇ ਆ ਤੇ ਇਹਦੀ ਮਾਂ ਦੀ ਵੀ ਬਾਈ ਕਹਿੰਦਾ ਅੰਦਰਲੇ ਬੰਨੇ ਸੀ। ਤੇ ਪਹਿਲਣ ਦਾ ਜਿੰਨਾ ਕੁ ਦੁੱਧ ਬਾਈ ਨੇ ਦੱਸਿਆ, ਉਹ ਬਾਈ ਕਹਿੰਦਾ ਹੈਗਾ 16 ਤੋਂ 16.5 ਕਿਲੋ। ਤੇ ਬਾਕੀ ਇੱਕ ਗੱਲ ਹੋਰ ਕਹਿਣਾ ਹੁੰਦਾ ਵੀ ਜਿਹੜੇ ਭਰਾ ਨੇ ਪਸ਼ੂ ਲੈਣਾ, ਉਹਨੇ ਬਾਈ ਹਨਾ ਆਪਦੀ ਸਮਝ ਨਾਲ ਲੈਣਾ ਹੁੰਦਾ, ਵੀ ਆਪਣੇ ਘਰੇ 17 ਪਾ ਦੂ, 15 ਪਾ ਦੂ, 14, 13 ਜੋ ਵੀ ਪਾ ਦੂ ਆਪਣੇ ਕੋਲੇ।
ਹਾਂ, ਉਹ ਆਪਦੀ ਸਮਝ ਨਾਲ ਖਰੀਦਦਾ ਜੀ। ਹਾਂਜੀ।
ਹਾਂ, ਉਹ ਭਰਾਵਾਂ ਦੀ ਆਪਦੀ ਸਮਝ ਆ, ਪਰ ਜਿੰਨੀ ਕੁ ਡਿਟੇਲ ਬਾਈ ਨੇ ਮੈਨੂੰ ਦੱਸੀ ਆ, ਮੈਂ ਉਹ ਵੀਡੀਓ 'ਚ ਤੁਹਾਡੇ ਨਾਲ ਸ਼ੇਅਰ ਕਰਤੀ। ਤੇ ਬਾਕੀ ਚੜਾਈ ਵਾਲੀ ਝੋਟੀ ਆ ਗਈ।
ਬਾਕੀ ਇਹਦੀ ਮਾਂ ਵੀਰੇ ਆਪਣੇ ਕੋਲ ਹੀ ਸੀਗੀ।
ਠੀਕ ਹੈ ਜੀ,
4-5 ਸੂਏ ਆਪਾਂ ਚੋਈ ਹੈ ਇਹਦੀ ਮਾਂ।
ਠੀਕ ਹੈ ਜੀ।
ਆਪ ਇਹ M29 ਦੇ ਸੀਮਨ ਦੀ ਆ।
ਆਪ ਆ ਗਈ M29 ਵਾਲੇ ਦੀ।
ਹਾਂਜੀ, ਸੀਮਨ ਆਪਾਂ ਆਪ ਲੈ ਕੇ ਆਏ ਸੀ ਹਰਿਆਣੇ ਦੇ ਵਿੱਚੋਂ ਜਾ ਕੇ।
ਠੀਕ ਹੈ ਜੀ। ਆ ਸੀਮਨ ਬਾਈ ਕਹਿੰਦਾ ਆਪਾਂ ਨੇ ਖੁਦ ਲਿਆਂਦਾ ਸੀਗਾ M29 ਦਾ ਸੀਮਨ। ਤੇ ਬਾਕੀ ਬਾਡੀ ਦੀ ਬਹੁਤ ਸ਼ਾਨਦਾਰ ਆ ਗਈ। ਤੇ ਜਨਮ ਦਿੱਤਾ ਬਾਈ ਕਹਿੰਦਾ ਮੋਦੀ ਦੇ ਮੇਲ ਕਾਫ ਨੂੰ। ਪਹਿਲਣ ਦਾ ਜਿੰਨਾ ਕੁ ਦੁੱਧ ਬਾਈ ਨੇ ਦੱਸਿਆ ਤੇ ਉਹ ਮੈਂ ਤੁਹਾਨੂੰ ਦੱਸਤਾ, ਬਾਕੀ ਸੱਜਣੋ ਉਹ ਤੁਹਾਡੀ ਜੱਜਮੈਂਟ ਆ। ਬੌਲਾ ਬੂਲਾ ਕੱਢਿਆ ਪਿਆ ਕੁਛ?
ਨਾ, ਹਾਲੇ ਨਹੀਂ ਕੱਢਿਆ ਵੀਰੇ, ਹਜੇ ਤਾਂ ਅੱਧਾ ਘੰਟਾ ਹੀ ਹੋਇਆ ਸੂਈ ਨੂੰ।
ਠੀਕ ਆ ਗੱਲ। ਤੇ ਬਾਕੀ ਜੇਰ ਦੀ ਜਿਹੜੇ ਸੱਜਣ ਨੇ ਵੀਡੀਓ ਮੰਗਾਉਣੀ ਹੋਈ, ਉਹ ਬਾਈ ਤੋਂ ਬਾਅਦ ਚੋਂ ਪਰਸਨਲ ਵੀ ਵੀਡੀਓ ਬਾਈ ਜੇਰ ਦੀ ਤੁਹਾਨੂੰ ਪਾ ਦੂਗਾ, ਉਹ ਤੁਹਾਡਾ ਜਿਹੜਾ ਜੇਰ ਵਾਲਾ ਸਿਸਟਮ ਆ ਉਹ ਦੂਰ ਹੋ ਜਾਊਗਾ। ਤੇ ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਰੇਟ ਵੀਰੇ ਫੋਨ ਤੇ ਕਰਾਂਗੇ ਆਪਾਂ।
ਬਾਹਲੇ ਤਾਂ ਨਹੀਂ ਮੰਗਦਾ?
ਨਹੀਂ, ਬਾਹਲੇ ਨਹੀਂ ਮੰਗਦੇ ਵੀਰੇ।
ਤੇ 2-3 ਲੱਖ ਹੀ ਮੰਗ ਲਏ ਫੋਨ।
ਕੋਈ ਨਾ ਜੀ, ਉਹ ਮੌਕੇ ਤੇ ਫੋਨ ਤੇ ਕਰਾਂਗੇ ਆਪਾਂ ਰੇਟ ਇਹਦਾ।
ਠੀਕ ਆ, ਕੁਆਲਿਟੀ ਦੇ ਹਿਸਾਬ ਨਾਲ।
ਹਾਂਜੀ।
ਠੀਕ ਹੈ ਗੱਲ। ਤੇ ਦੁੱਧ ਲੰਬਾ ਟਾਈਮ ਦੇਗੀ?
ਦੁੱਧ ਵੀਰੇ 2.5 ਮਹੀਨੇ ਪਹਿਲਾਂ ਹਟੀ ਹੈ ਇਹ।
ਠੀਕ ਹੈ ਗੱਲ। ਚਵਾਈ ਦੀ?
ਚਵਾਈ ਦੀ ਇੱਕ ਨੰਬਰ ਆ ਵੀਰੇ, ਪੂਰੀ ਪੋਲੀ ਤੇ ਮੋਟੀ ਚਵਾਈ ਹੈ ਇਹਦੀ।
ਆ ਤੇ ਥਣਾਂ ਦਾ ਦਿਖਾ ਦੀ ਗਰੀ ਇਧਰਲੇ ਬੰਨੇ ਆ ਕੇ, ਗਾਂਹ ਵਾਲੇ ਪੱਖ ਤੋਂ ਥਣਾਂ ਦਾ ਸਾਈਜ਼ ਕਰਾ ਦੀ ਚੈੱਕ। ਤੇ ਜੋਸ਼ ਵੀ ਸੋਹਣਾ ਮਾਰਿਆ। ਤੇ ਚਬਾਈ ਵਾਲਾ ਬਾਈ ਕਹਿੰਦਾ ਗਰੰਟੀ ਵਾਲਾ ਕੰਮ ਹੀ ਆ, ਸ਼ਰਲੇ ਛਿੱਟੇ ਤੇ ਟੈਟ ਫੈਟ ਵਾਲਾ ਉਹ ਸੀਨ ਨਹੀਂ ਹੋਊਗਾ। ਤੇ ਹੁਣ ਮਾਰਦੇ ਗਹਿਰੀ ਆ ਬੱਛੀ ਤੇ ਕੈਮਰਾ। ਇਹਦਾ ਸੂਆ ਕਿਹੜਾ ਬਾਈ?
ਇਹਦਾ ਵੀਰੇ ਪਹਿਲਾ ਸੂਆ ਗਾ, 6 ਦੰਦ ਆ ਗਈ ਬੱਚੀ।
ਆ ਦੰਦਾਂ 'ਚ 6 ਦੰਦ ਆ ਬਾਈ ਕਹਿੰਦਾ, ਪਰ ਸੂਆ ਪਹਿਲਾ। ਤੇ ਇੱਧਰ ਵੀ ਗੈਰੀ ਮਾਰਦੀ ਕੈਮਰਾ, ਕਿਉਂਕਿ ਬਾਈ ਦਾ ਫਾਰਮ ਦਾ ਕੰਮ ਹੀ ਆ, ਇੱਥੇ ਮਾਲ ਕਾਫੀ ਖੜਾ। ਧੋਰ ਚੋਬਰਾ ਖੋਲ ਕੇ ਤੇ ਨਾਲ ਇਹਦੇ ਬੱਛੀ ਆ ਬਹੁਤ ਪਿਆਰੀ। ਇਹ ਉਰਲੇ ਬੰਨੇ ਦਿਖਾ ਦੀ ਗੈਰੀ ਇੱਥੋਂ। ਤੇ ਨਾਲ ਇਹਦੇ ਬੱਛੀ ਕਿਹੜੇ ਸੀਮਨ ਦੀ ਆ ਬਾਈ ਇਹ?
ਬੱਚੀ ਵੀਰੇ 40116 ਦੀ ਆ, ਡੈਨਮਾਰਕ ਦਾ ਸੀਮਨ ਲਾਇਆ ਸੀ।
ਡੈਨਮਾਰਕ ਦੇ 40116 ਦੀ ਨਾਲ ਬੱਛੀ ਆ ਗਈ ਇਹਦੇ। ਤੇ ਆਪ 6 ਦੰਦ।
ਹਾਂਜੀ, ਬੱਚੀ ਬਹੁਤ। ਹਾਂਜੀ।
ਇਹ ਕਦੋਂ ਕੁ ਸੂਈ ਆ?
ਇਹਨੂੰ ਵੀ ਵੀਰੇ ਅੱਧਾ ਪੌਣਾ ਘੰਟਾ ਹੋ ਗਿਆ ਸੂਈ ਨੂੰ।
ਠੀਕ ਆ। ਜੇਰ ਤਾਂ ਨਹੀਂ ਪਈ ਅਜੇ?
ਨਾ, ਜੇਰ ਵੀਰੇ ਹਲੇ ਪਈ ਨਹੀਂ ਹੈਗੀ।
ਠੀਕ ਹੈ ਗੱਲ। ਉਹ ਜੇਰ ਦੀ ਉਦਾਂ ਹਨਾ ਫੋਨ 'ਚ ਵੀਡੀਓ ਬਣਾ ਕੇ ਰੱਖ ਲਈ।
ਹਾਂਜੀ, ਉਹ ਆਪਾਂ ਵੀਡੀਓ ਬਣਾ ਕੇ ਰੱਖਾਂਗੇ।
ਅਤੇ ਕੱਦ ਕਾਠ ਵੀ ਸੋਹਣਾ ਤੇ ਬਾਕੀ ਪ੍ਰਿੰਟ ਵੀ ਸੋਹਣਾ। ਆਪ ਕਿਹੜੇ ਦੀ ਆ ਬਾਈ ਇਹ?
ਆਪ ਵੀਰੇ ਦਾ ਪਤਾ ਨਹੀਂ ਹੈਗਾ ਆਪਾਂ ਨੂੰ ਕਿਹੜੇ ਸੀਮਨ ਦੀ ਆ।
ਠੀਕ ਹੈ ਗੱਲ।
ਇਹ ਆਪਣੀ ਖਾਸ ਰਿਸ਼ਤੇਦਾਰੀ ਚੋਂ ਆਈ ਹੋਈ ਹੈ ਜੀ।
ਠੀਕ ਹੈ ਜੀ। ਇਹ ਬਾਈ ਕਹਿੰਦਾ ਆਪਣੇ ਕਿਸੇ ਰਿਸ਼ਤੇਦਾਰ ਸੱਜਣ ਦੇ ਘਰੋਂ ਆਈ ਆ, ਇਹਦਾ ਐਗਜ਼ੈਕਟ ਨਹੀਂ ਪਤਾ ਵੀ ਆਪ ਕਿਹੜੇ ਸੀਮਨ ਦੀ ਆ। ਬਟ ਜਿਹੜੀ ਨਾਲ ਬੱਛੀ ਆ ਉਹ ਬਾਈ ਕਹਿੰਦਾ ਡੈਨਮਾਰਕ ਦੇ 40116 ਦੀ ਬਾਈ ਆ।
ਹਾਂਜੀ।
ਉਹ ਬਾਈ ਕਹਿੰਦਾ ਹੈਗੀ 40116 ਦੀ। ਕੱਦ ਕਾਠ ਬੱਛੀ ਦਾ ਬਹੁਤ ਸੋਹਣਾ। ਤੇ ਬਾਕੀ ਜਿਹੜੀ ਮੇਨ ਗੱਲ ਆ ਨਾ, ਲੇਵਾ ਬਿਲਕੁਲ ਨਾਲ ਲੱਗਵਾਂ ਜਿਹਾ ਰੱਖਦੀ ਆ, ਫਿਕਸ ਜਿਹਾ ਲੇਵਾ, ਜਿਹੜਾ ਬਾਈ ਕਹਿ ਲਈਏ ਗਾਵਾਂ 'ਚ ਕਾਮਯਾਬ ਰਹਿੰਦਾ ਹਨਾ।
ਹਾਂਜੀ, ਬਾਕੀ ਥਣ ਦਾ ਸਾਈਜ਼ ਵੀਰੇ ਪਲੂਣ ਨੇ ਬਹੁਤ ਵਧੀਆ ਦਿੱਤਾ ਹੈਗਾ।
ਠੀਕ ਹੈ ਜੀ।
ਆਪਾਂ ਜੀ ਇਹਨੂੰ ਹੱਥੀ ਚਵਾਈ ਤੇ ਵੀ ਲਾ ਸਕਦੇ ਹਾਂ।
ਠੀਕ ਹੈ ਗੱਲ। ਹੱਥੀ ਚਵਾਈ ਤੇ ਵੀ ਲੱਗ ਜੂ ਤੇ ਬਾਕੀ ਮਸ਼ੀਨੀ ਵਾਲਾ ਤਾਂ ਹਨਾ ਕੋਈ ਰੌਲਾ ਹੀ ਨਹੀਂ ਹੈਗਾ।
ਹਾਂਜੀ, ਉਹ ਤਾਂ ਲੱਗਣੀ ਲੱਗਣਾ ਨੇ।
ਮਸ਼ੀਨੀ ਵਾਲਾ ਬਾਈ ਕਹਿੰਦਾ ਕੋਈ ਰੌਲਾ ਹੀ ਨਹੀਂ, ਹੱਥੀ ਚਵਾਈ ਤੇ ਵੀ ਲੱਗ ਜੂ ਜਿੱਦਾਂ ਦਾ ਇਹਨੂੰ ਥਣ ਲੱਗਿਆ। ਤੇ ਕਿਵੇਂ ਆ ਬਾਈ ਚੋਣ ਚੂਣ ਦੀ ਔਲ ਊਲ ਤਾਂ ਨਹੀਂ ਮੰਨਦੀ ਕੋਈ ਦੇਖੀ ਹੋਵੇ?
ਨਾ ਬਾਈ, ਮਾੜਾ ਮੋਟਾ ਕਰਦੇ ਆ, ਉਹ ਜ਼ਿਆਦਾ ਨਹੀਂ ਕਰਦੀ।
ਠੀਕ ਆ ਗੱਲ। ਕਿੰਨਾ ਕੁ ਦੁੱਧ ਜਿਵੇਂ ਤੇਰੇ ਕੋਲ ਤਾਂ ਗਾਵਾਂ ਫਾਰਮ ਤੇ ਰੱਖੀਆਂ ਹੋਈਆਂ ਨੇ, ਵੀ ਕਿੰਨਾ ਕੁ ਪਾ ਸਕਦੀ ਆ ਇਹ?
ਦੁੱਧ ਵੀਰੇ ਪਾ ਦੂਗੀ ਮੌਜ ਨਾਲ 27-28 ਕਿਲੋ ਦੁੱਧ।
ਕਿਉਂਕਿ ਇੱਕ ਤਜਰਬਾ ਜਿਹਾ ਆ ਜਾਂਦਾ ਆ।
ਹਾਂਜੀ, 27-28 ਕਿਲੋ ਤਾਂ ਆਰਾਮ ਨਾਲ ਦੁੱਧ ਦੇ ਦੂਗੀ ਜੀ।
ਤੇ ਜਿਵੇਂ ਜਿਵੇਂ ਠੀਕ ਆ ਗੱਲ। ਅੱਜ ਜਿਵੇਂ ਬੌਲੇ ਚੋਂ ਨਿਕਲੂਗੀ ਜਾ ਕੇ ਸਾਫ਼ ਹੋਊਗੀ।
ਹਾਂਜੀ, ਫੇਰ ਪ੍ਰੋਪਰ ਇਹਨੇ ਨਾ ਅਡਰ ਦਾ ਆਪਣਾ ਸਾਈਜ਼ ਬਣਾਉਣਾਗਾ।
ਠੀਕ ਆ ਗੱਲ। ਐ ਨੂੰ ਕਰੀ ਬਈ, ਪਰਲੇ ਬੰਨੇ ਨੂੰ ਕਰਦੇ, ਪਿਛਾਂ ਵਾਲੇ ਪੱਖ ਤੋਂ ਪਰਾਂ ਪਰਾਂ ਨੂੰ ਕਰਦੇ। ਹਾਂ, ਉਧਰਲੇ ਬੰਨੇ ਕਰਦੇ, ਇਹ ਉਰਲੇ ਬੰਨੇ ਨੂੰ ਦਿਖਾ ਦੀ ਗਰੀ। ਤੇ ਬਾਕੀ ਲੇਵੇ ਦਾ ਡਿਜ਼ਾਈਨ ਤਾਂ ਬੜਾ ਕਮਾਲ ਦਾ ਰੱਖਦੀ ਆ। ਹੋ ਜਾ ਸੱਜਣਾ ਸਾਈਡ ਨੂੰ ਹੋ ਜਾ। ਤੇ ਬਾਕੀ ਥਣਾਂ ਦਾ ਸਾਈਜ਼ ਆ ਜਿਹੜਾ ਉਹ ਬੜਾ ਸੋਹਣਾ ਰੱਖਦੀ ਆ, ਕਿਉਂਕਿ ਗੈਪ ਵੀ ਪੂਰਾ। ਤੇ ਜਿਵੇਂ ਬਾਈ ਨੇ ਦੱਸਿਆ ਨਾ, ਹੱਥੀ ਚਵਾਈ ਤੇ ਲੱਗਣ ਵਾਲੀ ਬੱਛੀ ਆ। ਜੇ ਕਿਸੇ ਘਰੇਲੂ ਸੱਜਣ ਨੇ ਵੀ ਲੈਣੀ ਆ ਬਾਈ, ਹੱਥੀ ਚਵਾਈ ਤੇ ਲੱਗ ਜੂ ਹਨਾ।
ਹਾਂਜੀ,
ਕੱਦ ਕਾਠ ਵਾਲੀ ਘਾਟ ਨਹੀਂ ਹੈਗੀ, ਕੱਦ ਆ ਗਿਆ ਫੁੱਲ। ਤੇ ਨਾਲ ਉਹ ਬੈਠੀ ਆ ਬੱਛੀ, ਕਿਰਾਂ ਗਹਿਰੀ ਹੋਰ ਮਾਰਦੇ ਬੱਛੀ ਦੇ ਕੈਮਰਾ। ਉਹ ਬਾਈ ਕਹਿੰਦਾ ਡੈਨਮਾਰਕ ਦੇ 40116 ਦੀ ਆ। ਤੇ ਇਹਦਾ ਰੇਟ ਫਿਰ?
ਇਹਦਾ ਰੇਟ ਵੀਰੇ 1.15।
1,15,000।
ਹਾਂਜੀ, ਬਾਕੀ ਮੌਕੇ ਤੇ ਮਾਣ ਤਾਨ ਕਰਾਂਗੇ ਜੀ।
ਕਰ ਦਾਂਗੇ ਮਾਫੀ ਇਹ ਚੋਂ, ਪੂਰਿਆਂ ਪਰਿਆਂ ਨਾਲ ਸਾਰ ਲਾਂਗੇ ਹੈਂ।
ਹਾਂਜੀ ਹਾਂ, ਕੋਈ ਗੱਲ ਨਹੀਂ, ਮੌਕੇ ਤੇ ਦੇਖ ਲਾਂਗੇ।
ਠੀਕ ਹੈ ਗੱਲ ਆ। ਬਾਕੀ ਬਾਈ ਕਹਿੰਦਾ ਕੋਈ ਗੱਲ ਨਹੀਂ, ਮੌਕੇ ਤੇ ਕਰ ਲਾਂਗੇ। ਤੇ ਬਾਕੀ ਮੇਨ ਗੱਲ ਆ ਜਿਹੜੀ ਬਾਈ ਦਾ ਨਾ ਫਾਰਮ ਵਾਲਾ ਸਿਸਟਮ ਹੀ ਆ, ਇੱਧਰਲੇ ਬੰਨੇ ਗਾਵਾਂ ਕਾਫੀ ਗਿਣਤੀ 'ਚ ਰੱਖਦੇ ਨੇ ਤੇ ਤਜਰਬੇ ਜਿਹੇ ਵਾਲਾ ਕੰਮ ਆ। ਉਹ ਤਜਰਬੇ ਦੇ ਆਧਾਰ ਤੇ ਬਾਈ ਨੇ ਤੁਹਾਨੂੰ ਇਹ ਦੁੱਧ ਦਾ ਆਈਡੀਆ ਦੇਤਾ। ਤੇ ਬਾਕੀ ਬਾਈ ਜਿਹੜਾ ਸੱਜਣ ਲੈ ਕੇ ਜਾਊਗਾ ਉਹਨੇ ਆਪਦੀ ਸਮਝ ਨਾਲ ਲੈ ਕੇ ਜਾਣੀ ਹੈ ਹਨਾ।
ਹਾਂਜੀ, ਉਹ ਆਪਦੀ ਸਮਝ ਨਾਲ ਖਰੀਦੇ।
ਹਾਂ, ਵੀ ਆਪਣੇ ਘਰੇ ਕਿੰਨਾ ਪਾ ਦੂਗੀ ਇਹ।
ਹਾਂਜੀ,
ਆ ਨੰਬਰ ਬੋਲ ਦਿਓ ਜੀ।
ਨੰਬਰ ਹੈਗਾ ਜੀ 70097 43806।
ਹਾਂਜੀ, 700 43806।
97। ਹਾਂਜੀ।
ਪਿੰਡ ਸ਼ੇਰੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।